ਇਹ ਕਹਿੰਦੇ ਵੀ ਤੁਹਾਡੀਆਂ ਆਬਜੈਕਸ਼ਨ ਲੱਗੀ ਹੋਈਆਂ ਦੋ ਵੀ ਉਹ ਦੋ ਆਨਲਾਈਨ ਥੋੜੇ ਮੇ ਕਲੀਅਰ ਨਹੀਂ ਹੋਣੀ ਮੈਂ ਕਹਿੰਦਾ ਮੈਂ ਫੀਸ ਤਾਂ ਭਰ ਆ ਚੁੱਕੇ ਹਾਂ ਕਹਿੰਦੇ ਉਹ ਫੀਸ ਨਹੀਂ ਅਸੀਂ ਜਲਦੀ ਤੁਹਾਨੂੰ ਲੱਗ ਫੀਸ ਦੇਣੀ ਪਊਗੀ ਸਾਨੂੰ ਵੀ ਅਸੀਂ ਤਾਂ ਤੁਹਾਨੂੰ ਐਨਓਸੀ ਲਿਆ ਕੇ ਦੇ ਸਕਦੇ ਕਹਿੰਦੇ ਵੀ ਵੀ ਅਸੀਂ ਤਾਂ ਫੀਸ ਭਰ ਹੀ ਜਾਓ ਕਹਿੰਦੇ ਨਹੀਂ ਇੱਥੇ ਨੁਕਸ ਨਹੀਂ ਤਾਂ ਕਰਕੇ ਕਲੀਅਰ ਕਰਨ ਲਈ ਨਾ ਵੀ 20000 ਵੀ ਦੇਣਗੇ 15000 ਡਿਸਾਈਡ ਹੋਇਆ ਜੀ 5000 ਰੁਪਏ ਉਹਨਾਂ ਦਿੱਤਾ 10000 ਰੁਪਿਆ ਕਹਿੰਦੇ ਹਫਤੇ ਦੇ ਦਿੱਤਾ ਦੇ ਵਿੱਚ ਵਿੱਚ ਤੁਹਾਨੂੰ ਐਨਓਸੀ ਕਲੀਅਰ ਕਰਾ ਕੇ ਪੈਸੇ ਲੈ ਜਾਗੇ ਇਹਨਾਂ ਨੇ 20000 ਰੁਪਏ ਦੀ ਡਿਮਾਂਡ ਕੀਤੀ ਸੀ ਹਾਂਜੀ ਫੋਨ ਦੀ ਪੈਸੇ ਮੰਗੇ ਸੀ ਇਹਨਾਂ ਨੇ 20000 ਰੁਪਏ ਦੀ ਡਿਮਾਂਡ ਕੀਤੀ ਸੀ 15000 ਦੀ ਗੱਲ ਓਕੇ ਹੋਈ ਸੀ ਤੇ 5000 ਰੁਪਏ ਮੇਰੇ ਕੋਲ ਲਏ ਗਏ ਸੀ ਉਸ ਟਾਈਮ ਕੀ ਨਾਮ ਹੈ ਤੁਹਾਡਾ ਜੀ ਮੇਰਾ ਨਾਮ ਮਨੀਸ਼ ਕੁਮਾਰ ਹੈ ਕੀ ਮਾਮਲਾ ਹੋਇਆ ਕਹਿੰਦੇ ਕਿ ਤੁਹਾਡੇ ਨੇ ਕਿ ਤੋਫਾ ਟੜੀ ਹੋਈ ਹੈ ਕਿੰਨਾ ਕਲੀ ਮਲਾਜਮ ਬਣ ਕੇ ਆਏ ਸੀ ਕੀ ਮਾਮਲਾ ਪੁਰਾਣਾ ਹੈ ਇਹ 1 April ਦੀ ਗੱਲ ਹੈ ਤੇ ਮੇਰੇ ਨਾਲ ਦੀ ਇੱਕ ਜਗ੍ਹਾ ਭਈ ਹੈ ਮੈਂ ਉੱਥੇ ਦੁਕਾਨ ਛੱਤਨੀ ਸੀ ਜੀ ਜਿਵੇਂ ਆਨਲਾਈਨ ਫੀਸ ਭਰਾਈ ਹੋਈ ਹੈ 5 ਫਾਈਬਰ ਗ੍ਰੇਡ ਦੀ ਜਿਹੜੀ ਕਿ ਇਸ ਕੰਮ ਦੇ ਵਿੱਚ ਜ਼ਰੂਰੀ ਹੁੰਦੀ ਹੈ ਤੇ ਉਹਦੇ ਅੰਗੇਸਟ ਇਹ ਆਏ ਤੇ ਕਹਿੰਦੇ ਅਸੀਂ ਉਸ ਤੋਂ ਵਿਭਾਗ ਤੋਂ ਆਏ ਆ ਫਾਈਬਰ ਕੋਲ ਤੁਹਾਨੂੰ ਸਮਝਾ ਲੈ ਤੂੰ ਤੇ ਅਸੀਂ ਤੁਹਾਡਾ ਏਰੀਆ ਦੇਖਣਾ ਮੈਂ ਕਿਹਾ ਜੀ ਮੈਂ ਉੱਥੇ ਕਿਸੇ ਦੇਖਤੇ ਖੜਾ ਹਾਂ ਵੀ ਤੁਹਾਨੂੰ ਖਤੇ ਰਦਰ ਰਹਿ ਗਏ ਤੁਸੀਂ ਉਹਨਾਂ ਨਾਲ ਜਾ ਕੇ ਗੱਲ ਕਰੋ ਜਿਹੜਾ ਲੱਗਦਾ ਤੁਸੀਂ ਦੇਖਣਾ ਦੇਖ ਸਕਦਾ ਤੇ ਇਹਨਾਂ ਨੇ ਉੱਥੇ ਦੇਖਿਆ ਤੇ ਇਹ ਕਹਿੰਦੇ ਵੀ ਤੁਹਾਡੀਆਂ ਆਬਜੈਕਸ਼ਨ ਲੱਗੀ ਹੋਈਆਂ ਦੋ ਬੀ ਦੋ ਆਨਲਾਈਨ ਤੁਹਾਡੇ ਮੈਨ ਕਲੀਅਰ ਨਹੀਂ ਹੋਣੀ ਮੈਂ ਕਿਹਾ ਮੈਂ ਫੀਸ ਤਾਂ ਭਰ ਆ ਚੁੱਕੇ ਹਾਂ ਕਹਿੰਦੇ ਉਹ ਫੀਸ ਨਹੀਂ ਅਸੀਂ ਜਦੋਂ ਤੁਹਾਨੂੰ ਲੱਗ ਫੀਸ ਦੇਣੀ ਪਊਗੀ ਸਾਨੂੰ ਵੀ ਅਸੀਂ ਤਾਂ ਤੁਹਾਨੂੰ ਐਨਓਸੀ ਲੈ ਕੇ ਦੇ ਸਕਦੇ ਮੈਂ ਕਿਹਾ ਜੀ ਵੀ ਸਾਰੀ ਫੀਸ ਤਾਂ ਅਸੀਂ ਓਕੇ ਕਰ ਚੁੱਕੇ ਹਾਂ ਇਹ ਕਹਿੰਦੇ ਜੀ ਦੇਖੋ ਰਿਸ਼ਵਤ ਇਹਨਾਂ ਨੇ 20000 ਰੁਪਏ ਦੀ ਡਿਮਾਂਡ ਕੀਤੀ ਸੀ ਹਾਂ ਜੀ ਫੌਂਦੀ ਪੈਸੇ ਮੰਗੇ ਸੀ ਇਹਨਾਂ ਨੇ 20000 ਰੁਪਏ ਦੀ ਡਿਮਾਂਡ ਕੀਤੀ ਸੀ 15000 ਦੀ ਗੱਲ ਓਕੇ ਹੋਈ ਸੀ ਤੇ 5000 ਰੁਪਏ ਮੇਰੇ ਕੋਲ ਲੱਗੇ ਸੀ ਉਸ ਟਾਈਮ ਕਤਿ ਬ੍ਰਦਰ ਤੋਂ ਤੇ ਬਾਕੀ ਕਹਿੰਦੇ ਤੂੰ 4-5 ਦਿਨ ਦੇ ਵਿੱਚ ਅਸੀਂ ਐਨਓਸੀ ਦੇ ਕੇ ਬਾਕੀ ਵਸੇ ਮੇਰੇ ਲੱਗੇ ਜਾਵਾਂਗੇ। ਜੀ ਸੀਸੀਟੀਵੀ ਦੇ ਵਿੱਚ ਹੈ ਜੋ ਪਹਿਂਕ ਤੇ ਜਾ ਰਹੇ ਹਾਂ। ਹਾਂਜੀ। ਉਸ ਦਿਨ ਵੀ ਕੌਣ ਆ? ਉਹ ਇਹੀ ਜੋ ਮੁਲਾਜ਼ਮ ਬਣ ਕੇ ਆਏ ਸੀਗੇ। ਕੀ ਨਾਮ ਵੀ ਦੱਸਿਆ ਸੀ ਮੈਨੂੰ? ਇਹਨਾਂ ਨੇ ਇੱਕ ਰਵੀ ਸੀ ਇੱਕ ਨਾਮ ਹੋਰ ਸੀਗਾ। ਪ੍ਰੇਮ ਕੁਮਾਰ ਸੀ ਜਿਨ੍ਹਾਂ ਦਾ ਨਾਮ ਤੇ ਇੱਕ ਸਨੀ ਅਰੋੜਾ। ਤੁਹਾਨੂੰ ਪਤਾ ਕਿਵੇਂ ਚੱਲਿਆ ਕਿ ਤੁਹਾਡੇ ਨਾਲ ਤੁਖਾ ਧੜੀ ਹੋਈ? ਮੈਂ ਆਪਣੇ ਇੱਕ ਮਿੱਤਰ ਨੂੰ ਫੋਨ ਕੀਤਾ ਸੀ ਸਮਰਾਲੇ। ਮੈਂ ਕਿਹਾ ਜੀ ਇਸ ਤਰ੍ਹਾਂ ਕਰਕੇ ਉਹ ਆਏ ਸੀ। ਇਹ ਉਹ ਆਪਣੇ ਨੂੰ ਉਹ ਦੱਸਦੇ ਸੀ ਉਹਨਾਂ ਨੇ ਪਤਾ ਕਰਿਆ ਵੀ ਇਸ ਤਰ੍ਹਾਂ ਦਾ ਮੁਰਾਜੂ ਨਾਮ ਦਾ ਕੋਈ ਹੈ ਨਹੀਂ ਤਾਂ ਸਾਨੂੰ ਪਤਾ ਲੱਗਿਆ ਵੀ ਇਹ ਬੰਦੇ ਝਾਲੀ ਹੈ ਉਸ ਤੋਂ ਬਾਅਦ ਫਿਰ ਮੈਂ ਇਹਨਾਂ ਦੇ ਬਣਦੀ ਰਿਪੋਰਟ ਲਖਾਈ ਹੈ ਤੇ ਮੈਂ ਸਰਕਾਰ ਤੋਂ ਚਾਹਾਂਗਾ ਇਹਤੇ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਕਿ ਇਹ ਜੇ ਰਿਸ਼ਵਤ ਖੋਰੀ ਦੇ ਮਾਮਲੇ ਨੂੰ ਥੱਲ ਪਾਈ ਜਾ ਸਕੇ ਸਵਾਲ ਇਹਨਾਂ ਸਵਾਲ ਹੈ ਕਿ ਜੋ ਫਾਈਲ ਗ੍ਰੇਟ ਕੇ ਐਨਓਸੀ ਲੈਣੀ ਅਪਲਾਈ ਕਿੱਥੋਂ ਕੀਤੀ ਗਈ ਸੀ ਕੋਸਮਰਾਲੇ ਤੋਂ ਅਪਲਾਈ ਕੀਤੀ ਗਈ ਸੀ ਤੇ ਆਨਲਾਈਨ ਫੀਸ ਭਰੀ ਗਈ ਸੀ ਤੇ ਇਹਦੇ ਵਿੱਚ ਕੇਵਲ ਸਵਾਲ ਖੜਾ ਹੁੰਦਾ ਕਿ ਇਹਨਾਂ ਨੂੰ ਪਤਾ ਕਿਵੇਂ ਲੱਗ ਗਿਆ ਕਿ ਤੁਸੀਂ ਅਪਲਾਈ ਕੀਤੀ ਹੋ ਜੇ ਨਕਲੀ ਮਜ਼ਾ ਆ ਜਾਵੇ। ਇਹੀ ਚੀਜ਼ ਮੈਂ ਜਾਣਨਾ ਚਾਹੁੰਦਾ ਜਾਨਾ ਹੈ ਵੀ ਇਹਨਾਂ ਨੂੰ ਕਿਵੇਂ ਪਤਾ ਲੱਗਿਆ ਜਦ ਕਿ ਇਹ ਨਾਮ ਵਿਭਾਗ ਦੇ ਬੰਦੇ ਐ ਤੇ ਇਹਨਾਂ ਨੂੰ ਵਿਭਾਗ ਚ ਕੋਣ ਦੱਸ ਰਿਹਾ ਵੀ ਇਹ ਮੈਂ ਅਪਲਾਈ ਕੀਤਾ ਹੋਇਆ। ਹਾਂ ਤੁਸੀਂ ਕੀ ਮੰਗ ਕਰਦੇ? ਮੈਂ ਇੱਕ ਨੈਕ ਦੀ ਮੰਗ ਕਰਦਾ ਵੀ ਇਹਨਾਂ ਤੇ ਵਣਦੀ ਕਾਰਵਾਈ ਕੀਤੀ ਜਾਵੇ ਤੇ ਇਹਦੀ ਸ਼ਿਕਾਇਤ ਵੀ ਫੜ ਲਈ ਜਾਵੇ। ਕੀ ਨਾਮ ਕਰਦੇ? ਮੇਰਾ ਨਾਮ ਨੂੰ ਕੁਮਾਰੀ। ਹਾਂਜੀ ਇੱਕ ਤਾਂ ਕਹਿੰਦੇ ਤੁਹਾਡੇ ਕੋਲ ਤੋਂ ਨਕਲੀ ਜੋ ਫਾਇਲ ਮਾਈਨ ਬੜ ਕੇ ਆਈ ਸੀ। ਕੀ ਮਾਮਲਾ ਹੋਇਆ ਮਾਮਲਾ ਇਹਦਾ ਹੋਇਆ ਜੀ ਮੇਰੇ ਇੱਕ ਕਜਨ ਹੈ ਕਮਾਨ ਤੋਂ ਇੱਕ ਤਰੀਕ ਨੂੰ ਉਹਨਾ ਕੋਲ ਗਏ ਜਿਹੜੇ ਫਾਇਰ ਯਾਲੀ ਬਣ ਕੇ ਗਏ ਨੇ ਉਹਨਾਂ ਨੇ ਆਨਲਾਈਨ ਫੀਸ ਭਰਾਈ ਹੋਈ ਸੀਗੀ ਇਹ ਜਾ ਕੇ ਉਹਨਾਂ ਨੂੰ ਕਹਿੰਦੇ ਵੀ ਤੁਹਾਡੀ ਐਨਓਸੀ ਕਲੀਅਰ ਕਰਾਣੀ ਹੈ ਉਹਦੇ ਨੁਕਸ ਨੇ ਵੀ ਕਲੀਅਰ ਕਰਾਉਣ ਦੇ ਪੈਸੇ ਨੇ ਤੁਹਾਨੂੰ ਹਫਤੇ ਖੰਡ ਚ ਜਿਹੜਾ ਉਹਨਾਂ ਨੇ ਇਹ ਵੀ ਕਿਹਾ ਸ਼ਿਚੈਤਨ ਕੁਮਾਰ ਜੀ ਮਨੀਸ਼ ਕੁਮਾਰ ਸਨੋ ਚੇਤਨ ਕੁਮਾਰ ਜੀ ਤੇ ਕਹਿੰਦੇ ਵੀ ਵੀ ਅਸੀਂ ਇਹ ਫੀਸ ਭਰੀ ਜਾਊ ਕਹਿੰਦੇ ਨਹੀਂ ਚ ਨੁਕਸ ਨੇ ਤਾਂ ਕਰਕੇ ਕਲੀਅਰ ਕਰਨ ਲਈ ਨਾ ਵੀ 20000 ਵੀ ਦੇਣਗੇ 15000 ਡਿਸਾਈਡ ਹੋਇਆ ਜੀ 5000 ਰੁਪਏ ਉਹਨਾਂ ਦਿੱਤਾ 10000 ਰੁਪਿਆ ਕਹਿੰਦੇ ਹਫਤੇ ਦੇ ਅੰਦਰ ਅੰਦਰ ਵਿੱਚ ਤੁਹਾਨੂੰ ਐਨਓਸੀ ਕਲੀਅਰ ਕਰਾ ਕੇ ਪੈਸੇ ਲੈ ਜਾਗੇ ਉਸ ਤੋਂ ਬਾਅਦ ਚ ਮਨੀਸ਼ ਕੁਮਾਰ ਜੀ ਨੇ ਮੇਰੇ ਨਾਲ ਗੱਲ ਕੀਤੀ ਤੇ ਮੈਂ ਕਲੀਅਰ ਕਰਾਏ ਬੰਦੇ ਕੋਲ ਨੇ ਇਹਨਾਂ ਨੂੰ ਮੈਂ ਸਵੇਰੇ ਮੌਣੀ ਫੋਨ ਕੀਤਾ ਦੋ ਤਰੀਕ ਨੂੰ ਮੈਂ ਕਿਹਾ ਵੀ ਜੀ ਤੁਸੀਂ ਕਿਤੋਂ ਕਹਿੰਦੇ ਖੰਨੇ ਤੋਂ ਮੈਨੂੰ ਪਤਾ ਲੱਗਿਆ ਜੀ ਇਹਨਾਂ ਕਾਰੋਬਾਰ ਸਿਲੰਡਰਾਂ ਦਾ ਹੈ ਮੈਨੇ ਸਿਲੰਡਰ ਫਿਟ ਕਰਨੇ ਮੈਂ ਨੇ ਮੀਟਿੰਗ اٹੈਂਡਡ ਮੀਟਿੰਗ ਫਿਟ ਕੀਤੀ ਉਸ ਤੋਂ ਬਾਅਦ ਸੁਨਾਲੇ ਇਹਨਾਂ ਨੂੰ ਮੈਂ ਕਿਸੇ ਰੈਸਟੋਰੈਂਟ ਚ ਬੁਲਾਇਆ ਉੱਥੇ ਬੁਲਾ ਕੇ ਮੈਂ ਇਹਨਾਂ ਨੂੰ ਪੁੱਛਿਆ ਮੈਂ ਕਿ ਜੀ ਵੀ ਸਿਸਟਮ ਸਿਲੰਡਰ ਕਿੰਨੇ ਕਹਿੰਦੇ ਜੀ 10000 ਦੇ ਸਿਲੰਡਰ ਲੱਗਣੇ ਆ ਤੇ ਉਹਨੇ ਫੀਸ ਬਣਾ ਕੇ ਦੱਸੀ 28000 ਰੁਪਿਆ ਸਮਥਿੰਗ ਫੀਸ ਹੈ ਤੇ 10000 ਰੁਪਿਆ ਆਪਾਂ ਚੰਡੀਗੜ੍ਹ ਦੇਣਾ ਥੋੜੀ ਕਲੀਅਰ ਕਰਾ ਨੂੰ 10 ਦਿਨ 10000 ਰੁਪਿਆ ਦੇਵਾਂਗੇ ਇੱਥੇ ਫਾਇਰ ਆਫਸਰ ਜਿਹਨੇ ਸਾਡੂੰ ਭੇਜਿਆ ਹੋਇਆ ਪਹਿਲਾਂ ਇਹਨਾਂ ਨੇ ਆਂਦੀ ਥਾਰ ਮੈਨੂੰ ਇਹ ਕਿਹਾ ਵੀ ਅਸੀਂ ਫਾਇ ਤੇ ਉਸ ਤੋਂ ਬਾਅਦ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਹਦੇ ਵਿੱਚ ਸਤਿਕਾਰਯੋਗ ਸਾਡੇ ਐਮਐਲਏ ਸਾਹਿਬ ਜਗਤਾਰ ਸਿੰਘ ਵਿਆਲਪੁਰਾ ਤੇ ਪ੍ਰਧਾਨ ਕਨਵੀ ਸਿੰਘ ਢੱਲੋਂ ਦੀ ਸ਼ਬੀ ਖਰਾਬ ਕਰਨ ਲਈ ਪਤਾ ਕੀਤਾ ਜਾਵੇ ਇਹਨਾਂ ਦੇ ਮਗਰ ਕੀ ਰਹਤ ਹੈ ਕਿਉਂਕਿ ਉਸੇ ਟਾਈਮ ਐ ਪ੍ਰਧਾਨ ਕਨਵੀ ਸਿੰਘ ਢੱਲੋਂ ਨੇ ਇਹ ਗੱਲ ਕਰਾਈ ਇਹਨਾਂ ਨੇ ਉਹੀ ਡਿਮਾਂਡ ਉਹਨਾਂ ਕੋਲ ਮੰਗੀ ਦੱਸੀ ਉਹਨਾਂ ਨੂੰ ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਇਸ ਬੰਦਾ ਜੀ ਗੱਲ ਕਰ ਰਹੇ ਨੇ ਉਹ ਕਹਿੰਦੇ ਕੀ ਕੀ ਡਾਕੂਮੈਂਟ ਚਾਹੀਏ ਕਹਿੰਦੇ ਵੀ ਆਧਾਰ ਕਾਰਡ ਇੱਕ ਰਿਸ਼ਤੀ ਉਹਨਾਂ ਨੇ ਦੱਸਿਆ 20000 ਰੁਪਿਆ ਐਸਟਾ ਲੱਗੇਗਾ ਉਸ ਤੋਂ ਬਾਅਦ ਉਸ ਤੋਂ ਬਾਅਦ ਉਹਨਾਂ ਨੇ ਜਦ ਇਹ ਆਪਣੇ ਨਗਰ ਕੌਂਸਲ ਦੇ ਕਾਰਜ ਸਹਾਇਕ ਅਫਸਰ ਭੇਜੇ ਨਾਲ ਇੱਕ ਕਲਰਕ ਸਾਹਿਬ ਸੀਗੇ ਤੇ ਉਸ ਤੋਂ ਬਾਅਦ ਮੈਂ ਫੁਲਿਸ਼ ਸਟੇਸ਼ਨਸ ਨੂੰ ਨਾਲੀ ਦਰਖਾਸਤ ਦਿੱਤੀ ਤੇ ਇੱਕ ਹੀ ਕਾਰਜ ਸਹਾਧਕ ਸਾਹਿਬ ਨੂੰ ਦਿੱਤੀ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਵੀ ਇਹ ਜਿਹੜੇ ਇਹ ਅੰਸਰ ਨੇ ਇਹਦੇ ਮਗਰ ਜਿਹੜੀ ਮਨੀਸ਼ ਕੁਮਾਰ ਜੀ ਨੇ ਐਨਓਸੀ ਅਪਲਾਈ ਕੀਤੀ ਆ ਆਖ ਨੂੰ ਉਹ ਆਈਡੀ ਪਹੁੰਚੀ ਹੈ ਫਾਇਰ ਅਫਸਰ ਦੇ ਆਈਡੀ ਚ ਇਨਨੂੰ ਕਿਵੇਂ ਲੀਕ ਹੋ ਰਿਹਾ ਵੀ ਉਹਨਾਂ ਨੇ ਸਿੱਧਾ ਹੀ ਉੱਥੇ ਪਹੁੰਚ ਗਏ ਖਮਾਣੋ ਮਤਲਬ ਕਹਿਣ ਤੋਂ ਪਾਪ ਹੈ ਇੱਕ ਸ਼ਿਕਾਰ ਹੋ ਗਿਆ ਤਾਂ ਇੱਕ ਦੂਸਰ ਸ਼ਿਕਾਰ ਹੋ ਸਕਦਾ ਹਾਂ ਹੋ ਜਾਂ ਲੈਂਦੇ ਨੇ ਉਹਨੇ ਵੀ ਇਹਦੀ ਡਿਮਾਂਡ ਕੀਤੀ ਮੈਂ ਹੱਥ ਜੋੜ ਕੇ ਸਰਕਾਰ ਬਹੁਤ ਕਹਿ ਰਹੀ ਹੈ ਥਲਵੀ ਬਾਰੀ ਹੈ ਵੀ ਨਸ਼ਾ ਖਿਲਾਫ ਵੀ ਪਲੱਸ ਪ੍ਰਿਸ਼ਟਾਚਾਰ ਦੇ ਖਿਲਾਫ ਵੀ ਇਹ ਜਨਸਨਾ ਦੇ ਖਿਲਾਫ ਕੰਮ ਸਿਰ ਮੈਨੂੰ ਇਹ ਪਤਾ ਕੀਤਾ ਜਾਵੇ ਵੀ ਇਹਨਾਂ ਦੇ ਮਗਰ ਕਿਹੜੀ ਕੀ ਦਾ ਹੱਥ ਹੈ ਕਿਹੜਾ ਅਫਸਰ ਮਗਰ ਹੈ ਜਿਹੜਾ ਇਹਨੂੰ ਦੱਸ ਰਿਹਾ ਵੀ ਆਪਾਂ ਵੀ ਆ ਐਨਓਸੀ ਅਪਲਾਈ ਹੋਈ ਹੈ ਇਹਨਾਂ ਦੇ ਘਰੇ ਜਾ ਕੇ ਪੈਸੇ ਮੰਗੋ ਸਾਰੇ ਇੱਕ ਮਾਮਲਾ ਆਇਆ ਕਿ ਜੋ ਫਾਇਰ ਅਫਸਰ ਜੋ ਮੁਲਾਜ਼ਮ ਨਹੀਂ ਸੀ ਕਿਤੇ ਪਾਸੇ ਪੈਸੇ ਲੈਣ ਗਏ ਹੋਏ ਸੀ ਤੇ ਉਹਨਾਂ ਦੀ ਵੀਡੀਓ ਵਾਇਰਲ ਹੋਈ ਹੈ ਤੁਹਾਡੇ ਕੋਲ ਸ਼ਿਕਾਇਤ ਵੀ ਆਈ ਹੈ ਹਾਂਜੀ ਇਹਦੇ ਬਾਰੇ ਇਹ ਕੱਲ ਦੀ ਘਟਨਾ ਹੈਗੀ ਹੈ ਤੇ ਜਿਵੇਂ ਹੀ ਮੈਨੂੰ ਇਹਦਾ ਪਤਾ ਲੱਗਿਆ ਸੀ ਅਸੀਂ ਮੌਕੇ ਤੇ ਵੀ ਗਏ ਤਾਂ ਦੋ ਬੰਦੇ ਜਿਹੜੇ ਜਿਹੜੇ ਸਾਡੇ ਕਰਮਚਾਰੀ ਨਹੀਂ ਸੀਗੇ ਉਹ ਇੱਕ ਦੁਕਾਨਦਾਰ ਦੇ ਨਾਲ ਵੀ ਜਿਹੜੇ ਕੰਪਲੇਨੈਂਟ ਹੈਗੇ ਆ ਉਹਨਾਂ ਨੇ ਦੱਸਿਆ ਵੀ ਇਹ ਸਾਡੋਂ ਪੈਸੇ ਮੰਗ ਰਹੇ ਆ ਤੇ ਫਿਰ ਉਹਨਾਂ ਵੱਲੋਂ ਅਸੀਂ ਵੀ ਮੇਰੇ ਵੱਲੋਂ ਵੀ ਉਹਨਾਂ ਨੇ ਕਿਹਾ ਗਿਆ ਬਈ ਲਿਖਤੀ ਸ਼ਿਕਾਇਤ ਹੋਣੀ ਕਰੋ ਪੁਲਿਸ ਨੂੰ ਵੀ ਦੋ ਸਾਨੂੰ ਵੀ ਦੋ ਤੇ ਤਾਂ ਜੋ ਉਹਨਾਂ ਦੇ ਖਿਲਾਫ ਜਿਹੜੀ ਪੰਡੀ ਕਾਰਵਾਈ ਕੀਤੀ ਜਾਵੇ ਤੇ ਇਹ ਵੀ ਪਤਾ ਲੱਗੇ ਬਈ ਕੀ ਕੋਈ ਸਾਡਾ ਮੁਲਾਜ਼ਮ ਵੀ ਇਹਦੇ ਵਿੱਚ ਇਨਵੋਲਡ ਤਾਂ ਨਹੀਂ ਹੈ ਸਰ ਇਹ ਮਤਲਬ ਕਿੰਨੇ ਪੈਸੇ ਮੰਗੇ ਗਏ ਸੀ ਉਹਨਾਂ ਕਹਿਣ ਮੁਤਾਬਕ ਕੁਝ ਪੀਸੀ 20000 ਰੁਪਏ ਦੇ ਨੇੜੇ ਜੜੇ ਦੱਸ ਰਹੇ ਸੀਗੇ ਬਈ ਉਹਨਾਂ ਵੱਲੋਂ ਡਿਮਾਂਡ ਕੀਤੀ ਗਈ ਤੇ ਸਾਰੇ ਮਤਲਬ ਇਹ ਹੈ ਕਿ ਜਾਲੀ ਜੋ ਕਹਿੰਦੇ ਮੁਲਾਜ਼ਮ ਬਣ ਕੇ ਕੰਮ ਕੀਤਾ ਜਾ ਰਿਹਾ ਹੈ ਹਾਂ ਉਹ ਕਹਿ ਰਹੇ ਸੀ ਵੀ ਇਹਨਾਂ ਨੇ ਕਿਹਾ ਵੀ ਅਸੀਂ ਮੁਲਾਜ਼ਮ ਪਰ ਕੋਈ ਤਾਂ ਕੋਈ ਵੀ ਸਾਡਾ ਮੁਲਾਜ਼ਮ ਨਹੀਂ ਸੀ ਪੁਲਿਸ ਵੱਲੋਂ ਪੁਲਿਸ ਮੇਰੇ ਤੱਕ ਇਹ ਸੀ ਹਾਂ ਬੀਰ ਤੋਂ ਅਸੀਂ ਇਹਦੀ ਕੰਪਲੈਟ ਭੇਜ ਚੁੱਕੀ ਸਾਡੇ ਵੱਲੋਂ ਵੀ ਚਲੀ ਗਈ ਹੈ ਤੇ ਸ਼ਾਇਦ ਉਹਨਾਂ ਨੇ ਆਪਣੇ ਵੱਲੋਂ ਵੀ ਕੀਤੀ ਹੋ ਹਾਂ ਜੀ ਸਰ ਇੱਕ ਤੁਹਾਡੇ ਕੋਲ ਇੱਕ ਸ਼ਿਕਾਇਤ ਆਈ ਹੈ ਇੱਕ ਨਿਸ਼ਾਨਬੱਧ ਵਿਅਕਤੀ ਦੀ ਕਿ ਸਾਡੇ ਨਾਲ ਦੋ ਨਕਲੀ ਫਾਰਮਵਾਲੇ ਬਣ ਕੇ ਠੱਗੀ ਮਾਰ ਕੇ ਗਏ ਨੇ ਕੀ ਕਰਨਾ ਚਾਹੀਦਾ ਹਾਂ ਜੀ ਮੈਂ ਅਸੀ ਮੋਹਨ ਸਿੰਘ ਆ ਤੁਹਾਡਾ ਖਵਾਨੋ ਲੱਗਿਆ ਹਾਂ ਮੇਨੂੰ ਕਦਰਖਾਤ ਐਸਐਚਓ ਸਾਹਿਬ ਨੂੰ ਮਾਰਕ ਹੋਈ ਆ ਕੋਈ ਮਨੀਸ਼ ਕੁਮਾਰ ਨੇ ਜਿਨਾ ਦਰਖਾਹ ਦਿੱਤੀ ਆ ਕੋਈ ਫੈਰ ਦੇ ਕਰਮਚਾਰੀ ਬਣ ਕੇ ਇਹਨੂੰ ਖਰੀਦ ਕਰਾਉਣ ਬਾਰੇ ਉਹ ਇਹਨਾਂ ਕੋਲੋਂ ਕੋਈ ਪੈਸਾ ਦੀ ਮੰਗ ਕਰਦੇ ਸੀ ਕੁਝ ਲੈ ਵੀ ਗਏ ਸੀ ਉਹਦੀ ਪਰਤਾਲ ਕਰ ਰਹੇ ਆ ਜੋ ਵੀ ਕਾਰਵਾਈ ਹੋਏਗੀ ਉਹ ਮੁਚ ਲੈਂਦੀ ਆ ਬਈ ਪਰ ਇਹ ਵੀ ਪਤਾ ਲੱਗਿਆ ਕਿ ਇਹਨਾਂ ਨੇ ਸਮਰਾਲੇ ਵੀ ਕੋਸ਼ਿਸ਼ ਕੀਤੀ ਵੀ ਕਿ ਦੋਨੋਂ ਪੱਖ ਨੂੰ ਦੇਖਿਆ ਜਾਵੇ ਚਲੋ ਦੋਨੋਂ ਪੱਖਾਂ ਨੂੰ ਦੇਖਿਆ ਜਾਏਗਾ ਜੀ ਸਮਰਾਲੇ ਵੀ ਦੇਖਿਆ ਜਾਏਗਾ ਵੀ ਵਾਕਈ ਉਹਨਾਂ ਨੇ ਇੱਥੇ ਗਲਤੀ ਕੀਤੀ ਆ ਤੇ ਉੱਥੇ ਵੀ ਜਿਹੜੀ ਇਹਨਾਂ ਨੇ ਗਲਤੀ ਕੀਤੀ ਦੁਬਾਰਾ ਜੇ ਨਗੜੀ ਫੈਰੋਸਰ ਬਣ ਕੇ ਕਾਰਵਾਈ ਮਤਲਬ ਇਹ ਕਰ ਰਹੇ ਨੇ ਪੈਸੇ ਨਜਾਇਜ਼ ਲੈ ਰਹੇ ਨੇ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ